ਲਾਰ ਇੰਡੀਆ ਨਿਊਜ਼ ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡਾ ਆਪਣਾ ਸਿੰਘ ਦੋਸਤੋ ਗੱਲ ਕਰੀ ਲੁਧਿਆਣਾ ਦੇ ਗੈਸਪੁਰ پارک ਦੀ ਤੇ ਇੱਥੇ ਲੋਕਾਂ ਨੂੰ ਆਪਣੀ ਜਾਨ ਦੀ ਬਿਲਕੁਲ ਵੀ ਪਰਵਾਹ ਨਹੀਂ ਹੈ ਜੀ ਲੋਕ ਫਟਕ ਲੱਗਣ ਦੇ ਬਾਵਜੂਦ ਵੀ ਇੱਥੇ ਫਟਕ ਦੇ ਨੀਚੋਂ ਲੰਘਦੇ ਰਹਿੰਦੇ ਨੇ ਔਰ ਇਹਨਾਂ ਨੂੰ ਆਪਣੀ ਜਾਨ ਦੀ ਕੋਈ ਪਰਵਾਹ ਨਹੀਂ ਹੈ ਤਸਵੀਰਾਂ ਵੀ ਦਿਖਾਣੇ ਆ ਕਿ ਲੋਕ ਇੱਥੋਂ ਫਟਕ ਦੇ ਨੀਚੋਂ ਲੰਘਦੇ ਆ ਕਿ ਬਿਲਕੁਲ ਵੇਟ ਨਹੀਂ ਕਰਦੇ ਜੇ ਫਟਕ ਵਾਲੇ ਫਟਕ ਲਗਾਉਂਦੇ ਆ ਉਸ ਦੇ ਬਾਵਜੂਦ ਵੀ ਇਹ ਲੰਘਦੇ ਰਹਿੰਦੇ ਨੇ ਤੇ ਜੋ ਕਿ ਰੇਲਵੇ ਦੇ ਅਧਿਕਾਰੀ ਨੇ ਫਟਕ ਲਾਉਂਦੇ ਸੀ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਵੀ ਉਹਨਾਂ ਨੇ ਇਹਨਾਂ ਨੂੰ ਸਮਝਾਉਣ ਭਾਈ ਕੀ ਨਾਮ ਆ ਤੁਹਾਡਾ ਰਾਹੁਲ ਅੱਛਾ ਪਾਜੀ ਤੁਸੀਂ ਜਿੱਦਾਂ ਲੋਕ ਇੱਥੇ ਫਾਟਕ ਲੱਗੇ ਹੁੰਦੇ ਆ ਉਸ ਦੇ ਬਾਅਦ ਦੇ ਉੱਤੇ ਵੀ ਲੋਕ ਥੱਲੋ ਲੰਘਦੇ ਰਹਿੰਦੇ ਇਹਨਾਂ ਨੂੰ ਆਪਣੀ ਜਾਨ ਦੀ ਬਿਲਕੁਲ ਵੀ ਪਰਵਾਹ ਨਹੀਂ ਹੈਗੀ ਕੀ ਕਹਿਣਾ ਚਾਹੋਗੇ ਤੁਸੀਂ ਅਬ ਇਸ ਕੇ ਲਈ ਹਮ ਲੋਕ ਕੀ ਕਰ ਸਕਤੇ ਹੈ ਹਾਂਜੀ ਤੁਸੀਂ ਇਹਨਾਂ ਨੂੰ ਕਦੇ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਹੈਗੀ ਸਮਝਾਣੇ ਕੋਸ਼ਿਸ਼ ਕਰਦੇ ਨੇ ਲੋਕ ਮੰਨਤੇ ਥੋੜੀ ਨਾ ਅੱਛਾ ਪਾਜੀ ਕਿੰਨੇ ਕੁ ਲੋਕ ਇੱਦੀ ਲੰਘਦੇ ਫਾਟਕ ਲੱਗੇ ਅਸੀਂ ਹੁਣ ਵੀ ਦੇਖ ਰਹੇ ਸੀ ਕਿੰਨੇ ਲੋਕ ਭਾਈ ਲੰਘਦੇ ਆ ਸਾਈਕਲ ਸਕੂਟਰ ਮੋਟਰਸਾਈਕਲ ਬਹੁਤ ਸਾਰੇ ਲੋਕ ਬਹੁਤ ਤੇ ਤੁਸੀਂ ਕਿ ਇਹਨਾਂ ਨੂੰ ਅਵੇਅਰ ਕੀਤਾ ਭਾਜੀ ਕਿਹਾ ਕਦੇ ਇਹਨਾਂ ਨੂੰ ਹਾਂ ਅਵੇਅਰ ਕਰਨੇ ਸੇ ਵੀ ਲੋਕ ਨਹੀਂ ਮੰਨਦੇ ਅੱਛਾ ਇਹਦਾ ਮਤਲਬ ਇਹਨਾਂ ਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਹੈਗੀ ਨਹੀਂ ਪਰਵਾਹ ਨਹੀਂ ਹੈ ਅੱਛਾ ਭਾਜੀ ਇੱਥੇ ਅਸੀਂ ਸੁਣਨ ਚ ਆਏ ਤੇ ਪਹਿਲਾਂ ਵੀ ਕਈ ਵਾਰ ਹਾਦਸੇ ਵੀ ਹੋ ਚੁੱਕੇ ਨੇ ਕਈ ਵਾਰ ਇੱਥੇ ਟ੍ਰੇਨ ਆਂਦੀ ਹੈ ਕਈ ਵਾਰ ਇੱਥੇ ਕਹਿੰਦੇ ਆ ਕਿ ਮੌਤਾਂ ਵੀ ਹੋ ਚੁੱਕੀਆਂ ਨੇ ਆਣ ਦੇ ਬਾਅਦ ਉਸ ਦੇ ਬਾਅਦ ਵੀ ਲੋਕ ਨਹੀਂ ਸੰਭਲਦੇ ਤੇ ਕੀ ਮੈਸੇਜ ਦੋਗੇ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਇੱਕ ਵਾਰ ਕੀ ਕਹੋਗੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਲੋਕੋ ਕੋ ਕਿਆ ਕਹਿਨਾ ਚਾਹੀਏ ਲੋਕ ਯਹੀ ਕਹੇਂਗੇ ਕਿ ਆਪਣੀ ਸੇਫਟੀ ਆਪਣੇ ਹੱਥ ਮੇਂ ਰਖੇ ਐ ਨਿਯਮ ਤੁਸੀਂ ਇਹ ਹੈ ਕਿ ਜੇ ਜੈਸੇ ਫਟਕ ਗਿਣਾ ਸਟਾਰਟ ਹੁੰਦਾ ਹੈ ਯਹਾਂ ਪੇ ਸਿਗਨਲ ਮੇ ਰੈਡ ਬੱਤੀ ਦਿਖਨੇ ਲੱਗਤੀ ਹੈ ਉਸਕੇ ਬਾਅਦ ਕ੍ਰੋਸ ਨਾ ਕੀਤਾ ਜਾਏ ਅੱਛਾ ਰੈਡ ਬੱਤੀ ਦੇ ਬਾਵਜੂਦ ਵੀ ਇਹ ਕ੍ਰੋਸ ਕਰ ਦਿੰਦੇ ਆ ਉਸਕੇ ਬਾਵਜੂਦ ਵੀ ਲੋਕ ਕ੍ਰੋਸ ਕ੍ਰੋਸ ਕਰਦੇ ਨੇ ਠੀਕ ਹੈ ਸਰ ਭਾਜੀ ਕੀ ਨਾਮ ਆਪਨਾ ਅੰਦੇਵੜੀ ਭਾਜੀ ਇਹ ਦੇਖੋ ਇੱਥੇ ਭਾਜੀ ਹਾਲਾਤ ਇਦਾਂ ਦੇ ਨੇ ਕਿਥੇ ਕਈ ਵਾਰ ਸੁਣਨ ਦੇ ਵਿੱਚ ਆਇਆ ਕਿ ਇੱਥੇ ਮੋਤਾਂ ਵੀ ਹੋਈਆਂ ਨੇ ਲੋਕ ਨਹੀਂ ਮੰਨਦੇ ਹੈ ਕਿ ਕਹਣਾ ਚਾਹਾਂਗਾ ਭਈ ਹੋਈ ਹੈ ਭਈ ਆਪਣੇ ਆਪ ਸਮਝੋਈਏ ਤੋਂ ਦੇਖਣੇ ਦਾ ਪਤਾ ਹੈ ਇਹ ਸਮਝਣਾ ਤਾਂ ਖੁਦ ਹੀ ਪੜੇਗਾ ਹਾਂਜੀ ਭਾਜੀ ਅਸੀਂ ਥੋੜੀ ਦੇਰ ਪਹਿਲਾਂ ਵੀ ਦੇਖਿਆ ਫਾਟਕ ਬਾਂਸੀ ਵੀ ਲੋਕਾਂ ਨੇ ਸਾਈਕਲ ਚੱਕ ਮੋਟਰਸਾਈਕਲ ਲਾ ਕੇ ਮਤਲਬ ਜਿੱਦੋਂ ਜਿਆਦੇ ਵਾਲਾ ਕੰਮ ਆ ਕਿ ਸਕੂਟਰ ਮੋਟਰਸਾਈਕਲ ਨੂੰ ਕਰੋਸ ਹੋਵੇ ਕੁਝ ਹੋਵੇ ਟੁੱਟ ਜਾਏ ਕੋਈ ਚੀਜ਼ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ ਉਧਰੋਂ ਭਾਵੇਂ ਉਹਨੂੰ ਕੁਝ ਪਰਵਾਹ ਨਹੀਂ ਹੈ ਹਾਂਜੀ ਆਪਣਾ ਕੰਮ ਖੁਦ ਦੇਖੋ ਉਹਨਾਂ ਨੇ ਸੇਫਟੀ ਵੀ ਵਰਤਣੀ ਹੈ ਗੇਟਮੈਨ ਵੀ ਬੋਲਦਾ ਉਹਨੂੰ ਫਿਰ ਵੀ ਬਰ-ਬਰ ਜਾਂਦੇ ਹੈ ਤੁਹਾਡੇ ਵੱਲੋਂ ਇਥੇ ਡਿਊਟੀ ਬਹੁਤ ਵਧੀਆ ਢੰਗ ਦੇ ਨਾਲ ਨਿਭਾਈ ਜਾ ਰਹੀ ਐ ਅਸੀਂ ਦੇਖਦਾ ਤੁਹਾਡੀ ਡਿਊਟੀ ਬਹੁਤ ਵਧੀਆ ਢੰਗ ਨਾਲ ਨਿਭਾਈ ਰਹੀ ਉਸ ਦੇ ਬਾਵਜੂਦ ਵੀ ਇਹ ਲੋਕ ਨਹੀਂ ਮੰਦੇ ਹੈਗੇ ਨਹੀਂ ਮੰਨਦੇ ਤੁਸੀਂ ਭਾਜੀ ਕਿਹਾ ਕੀ ਦੇ ਇਹਨਾਂ ਨੂੰ ਵੀ ਬੋਲਤੇ ਹਨ ਅੱਛਾ ਜੀ ਮਤ ਜਾਓ ਮਤ ਜਾਓ ਫਿਰ ਵੀ ਜਾਂਦੇ ਹੈ ਅੱਛਾ ਆਪਣੀ ਜਾਨ ਦੀ ਪਰਵਾਹ ਨਹੀਂ ਹੈਗੀ ਨਹੀਂ ਹੈ ਇੱਥੇ ਸਿਗਨਲ ਵੀ ਹੁੰਦਾ ਕਿ ਉਸ ਤੋਂ ਬਾਅਦ ਅਸੀਂ ਫਾਟਕ ਬੰਦ ਕਰ ਦਿੰਦੇ ਆ ਪਰ ਉਸ ਦੇ ਬਾਵਜੂਦ ਵੀ ਲੋਕ ਸਕੂਟਰ ਮੋਟਰ ਸਾਈਕਲ ਆਪਣਾ ਜਿੱਧੋ ਜਾਇ ਤੇ ਫਾਟਕਾਂ ਦੇ ਨੀਚੋਂ ਕੱਢਣ ਦੀ ਕੋਸ਼ਿਸ਼ ਕਰਦੇ ਜਿਸ ਨਾਲ ਕਿਸੇ ਟਾਈਮ ਕੋਈ ਵੀ ਵੱਡਾ ਹਾਸ ਹੋ ਸਕਦਾ ਔਰ ਇੱਥੇ ਕਈ ਹਾਸ ਹੋ ਵੀ ਚ ਆ ਦੇਖੋ ਜੀ ਫਾਟਕ ਲੱਗਣ ਦੇ باوجود बावਜੀ ਰਾਹ ਦੇਖੋ ਕਿ 2 ਮਿੰਟ ਵੇਟ ਨਹੀਂ ਕਰ ਰਹੇ ਫਿਰ ਵੀ ਲੋਕ ਦੇਖੋ ਜੀ ਆਪਣਾ ਕਨਵੈਂਸ ਕੱਢਣ ਦੀ ਗੱਲ ਕਰਦੇ ਆ ਦੇਖੋ ਉਹਨਾਂ ਨੇ ਫਾਟਕ ਲਗਾ ਆ ਖੁੱਲ ਗਾਦੇ ਉਸ ਦੇ ਪਬਜੀ ਦੀ ਵੀ ਆ ਦੇਖੋ ਜੀ ਕੁਝ ਲੋਕ ਪੈਦਲ ਵੀ ਆ ਰਹੇ ਇਹਨਾਂ ਨੂੰ ਇਹ ਨਹੀਂ ਪਤਾ ਟ੍ਰੇਨ ਕਿਸੇ ਟਾਈਮ ਵੀ ਆ ਸਕਦੀ ਹੈ ਪੱਤੀ ਰੈੱਡ ਹੋ ਜਾਈਏ ਫਾਟਕ ਬੰਦ ਨੇ ਆ ਦੇਖੋ ਲੰਘ ਰਹੇ ਨੇ ਜੀ ਸੋ ਇਹਨਾਂ ਨੂੰ ਆਪਣੀ ਜਾਨ ਦੀ ਬਿਲਕੁਲ ਵੀ ਪਰਵਾਹ ਨਹੀਂ ਹੈ ਕਿ ਬੇਖੌਫ ਹੋ ਕੇ ਇੱਥੋਂ ਨਿਕਲ ਰਹੇ ਨੇ ਆ ਦੇਖੋ ਹੀ ਕੁਝ ਲੋਕ ਇਥੋਂ ਸਾਈਕਲ ਆ ਦੇਖੋ ਸਾਈਕਲ ਲੈ ਕੇ ਨਿਕਲ ਗਏ ਜੀ ਕੋਈ ਇਹਨਾਂ ਨੂੰ ਜਾਨ ਦੀ ਪਰਵਾਹ ਨਹੀਂ ਹੈ ਕਿ 5 ਮਿੰਟ ਰ ਔਰ ਆਪਣੀ ਜਾਨ ਜੋਖੀ ਵਿੱਚ ਪਾ ਦੇਣੀ ਆ ਦੇਖੋ ਆ ਦੇਖੋ ਜਵਾਕ ਨਾਲ ਆ ਦੇਖੋ ਆ ਵੀ ਸਾਈਕਲ ਕਰਾਸ ਕਰਦੇ ਆ ਇਹ ਦੇਖੋ ਇਹ ਸਾਈਕਲ ਵਾਲੇ ਫਿਰ ਇਹ ਬਿਲਕੁਲ ਨਹੀਂ ਹਟਦੇ ਜੀ ਔਰ ਇਹੀ ਲੋਕ ਫਿਰ ਹਾਸੇ ਦਾ ਸ਼ਿਕਾਰ ਹੁੰਦੇ ਆ ਜੀ ਬਾਅਦ ਦੇ ਵਿੱਚ ਮੋਟਰਸਾਈਕਲ ਵਾਲੇ ਵੀ ਕਰਾਸ ਕਰਦੇ ਆ ਦੇਖੋ ਆ ਦੇਖੋ ਜਿੱਦੋਂ ਜੈਦ ਕਰ ਰਹੇ ਹੋ ਦੇਖੋ ਫਾਟਕ ਦੇ ਨੀਚੋਂ ਮੈਂ ਕੈਮਰਾਮੈਨ ਕਹਾਂਗਾ ਤਸਵੀਰਾਂ ਦਿਖਾਈਆਂ ਦੇਖੋ ਇਹਨਾਂ ਨੂੰ ਲੋਕਾਂ ਨੂੰ ਆਪਣੀ ਜਾਨ ਦੀ ਬਿਲਕੁਲ ਵੀ ਪਰਵਾਹ ਨਹੀਂ ਹੈ ਜੀ ਆ ਦੇਖੋ ਜੀ ਬੇ ਖੋਪ ਹੋ ਕੇ ਨਿਕਲਦੇ ਆ ਔਰ ਇਹਨਾਂ ਨੂੰ ਕੋਈ ਜਾਨ ਦੀ ਪਰਵਾਹ ਨਹੀਂ ਹੈ ਜੀ ਆ ਦੇਖੋ ਫਾਟਕ ਉਧਰੋਂ ਵੀ ਕਰਾਸ ਕੀਤੇ ਆ ਇਧਰ ਵੀ ਆ ਰਿਹਾ 5 ਮਿੰਟ ਨਾ ਰੁਕਣਾ ਨਹੀਂ ਹੈਗਾ ਔਰ 5 ਮਿੰਟ ਰੁਕਣ ਨਾਲ ਕੋਈ ਫਰਕ ਵੀ ਨਹੀਂ ਪੈਂਦਾ ਹੈਗਾ ਇਸ ਚੀਜ਼ ਦਾ ਠੀਕ ਹੈ ਜੀ ਪਰ ਆਪਣੀ ਜਾਨ ਤੋਂ ਵੱਧ ਕੇ ਥੋੜੀ ਹੈ ਜੀ ਸੋ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਇਹ ਨਾਲ ਵੀ ਕੀ ਕਹਿਣਾ ਚਾਹੁੰਦੇ ਨੇ ਪਾਜੀ ਫਾਟਕ ਤੁਸੀਂ ਲੰਘ ਰਹੇ ਹੋ ਜਾਨ ਦੀ ਬਿਲਕੁਲ ਕੋਈ ਪਰਵਾਹ ਨਹੀਂ ਪਾਣੀ ਡੀਡ ਕਰ ਸਕਦੇ ਲੁਕੋ ਟ੍ਰੇਨ ਆ ਗਈ ਉਹ ਕੋਈ ਵੀ ਹਾਸ ਸਕੀ ਇਸ ਟਾਈਮ ਹੋਦਾ ਨਾ ਲੱਗੇ ਆਸੇ ਹੋ ਗਈ ਚੁੱਪ ਕਰ ਕੀ ਕਹਿਣਾ ਚਾਹੁੰਦੇ ਪੁਰਾਣੀ ਡਿਊਟੀ ਬਹੁਤ ਵਧੀਆ ਧੰਗ ਨਾਲ ਵਾਰੀਆ ਵੇਅਰ ਕਰਦੇ ਨੇ ਕੀ ਕਹੂੰਗਾ ਸਰ ਇਹਦੇ ਸਿੱਧਾ ਆਪਾਂ ਕੁਝ ਨਹੀਂ ਕਰ ਸਕਦੇ ਪਰ ਫਿਰ ਅੱਗੇ ਤੋਂ ਤੁਸੀਂ ਧਿਆਨ ਰੱਖਣਾ ਵੇਟ ਆਪਾਂ ਦੀ ਜਾਨ ਤੋਂ ਕੀਮਤੀ ਕੁਝ ਨਹੀਂ ਪੰਜ ਮਿੰਟ ਵੇਟ ਕਰੋ ਕੋਈ ਐਸੀ ਗੱਲ ਹੈ ਹਾਂ ਜੀ ਫਾਟਕ ਦੇ ਨੀਚੋਂ ਲੰਘ ਰਹੇ ਹੋ ਕੀ ਗਾਣਾ ਚਾਹੋਗੇ ਜੇ ਹੁਣ ਟ੍ਰੇਨ ਆ ਜਾ ਸਰ ਬੱਚੇ ਕੱਥੇ ਖੜਾ ਬੇ ਅਮਰਜੈਂਸੀ ਹੈ ਆਪਾਂ ਕਾਜੀ ਤੁਹਾਡੀ ਆਪਣੀ ਜਾਨ ਵੀ ਕੀਮਤੀ ਹੈਗੀ ਕਿ ਨਹੀਂ ਬੱਚੀ ਦੀ ਵੀ ਖਰਾਬਾ ਧਿਆਨ ਰੱਖੋ ਇੱਥੇ ਤੇ ਬਹੁਤ ਹਾਸੇ ਹੋ ਚੁੱਕੇ ਲੱਗੇ ਠੀਕ ਹੈ ਨਾ ਥੈਂਕ ਯੂ ਹਾਂ ਆ ਗਲਤੀ ਨਹੀਂ ਕਰਨੀ ਦੁਬਾਰਾ ਤੋ ਇੱਥੇ ਅਸੀਂ ਗੱਲਬਾਤ ਕੀਤੀ ਆ ਲੋਕਾਂ ਦੇ ਨਾਲ ਉਹਨਾਂ ਨੇ ਉਹਨਾਂ ਨੇ ਕਿਹਾ ਵੀ ਅਸੀਂ ਆਪਣੀ ਸੌਰੀ ਫੀਲ ਕਰਦੇ ਪਰ ਅਸੀਂ ਉਹ ਕਿ ਆਪਣੀ ਜਾਨ ਦੀ ਪ੍ਰਵਾਹ ਵੀ ਕਰੋ ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਤਸਵੀਰਾਂ ਦਿਖਾਈਆਂ ਜਾਣ ਜੈਸਪੁਰੇ ਫਟਕ ਦੀ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਲਹਿਰ ਇੰਡੀਆ న్యూਸ ਦੇ ਉੱਪਰ ਤੋ ਇੱਥੇ ਹੋਰ ਵੀ ਲੋਕ ਮੌਜੂਦ ਆ ਅਸੀਂ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿੱਦੋਂ ਜੈਦ ਇੱਥੇ ਹੁੰਦੀ ਆ ਫਟਕਾਂ ਦੇ ਉੱਪਰ ਲੋਕ ਨਹੀਂ ਮੰਨਦੇ ਅਧਿਕਾਰੀ ਨਾਲ ਵੀ ਗੱਲਬਾਤ ਕੀਤੀ ਉਹਨਾਂ ਨੇ ਕਿਹਾ ਕੀ ਅਸੀਂ ਲੋਕਾਂ ਨੂੰ ਬਥੇਰਾ ਵੇਅਰ ਕਰਦੇ ਆ ਅਲਰਟ ਕਰਦੇ ਆ ਇਸ ਦੇ ਬਾਵਜੂਦ ਵੀ ਫਾਟਕ ਦੇ ਨੀਚੋਂ ਨਿਕਲਦੇ ਆ ਅਸੀਂ ਕੀ ਕਹਿ ਸਕਦੇ ਆ ਰੈੱਡ ਬੱਤੀ ਦਾ ਸਿਗਨਲ ਵੀ ਹੁੰਦਾ ਵਾ ਉਸ ਤੇ ਬਾਵਜੂਦ ਵੀ ਅਸੀਂ ਇਹ ਲੋਕ ਸਾਡੀ ਨਹੀਂ ਮੰਨਦੇ ਆ ਤੇ ਸਕੂਟਰ ਮੋਟਰਸਾਈਕਲ ਆਪਣੇ ਜਿੱਦੋ ਜਦ ਕਰਕੇ ਕੱਢਦੇ ਆ ਤੋਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਤਸਵੀਰਾਂ ਦਿਖਾਈਆਂ ਜਾਣ ਗੈਸਪੋਰੇ ਫਾਟਕ ਤੇ ਇਸ ਟਾਈਮ ਉੱਥੇ ਆ ਦੇਖੋ ਜਿਹੜੇ ਸਾਈਕਲ ਵਾਲੇ ਵੀ ਕਾਲੇ ਨੇ ਜੀ ਆ ਵੇਖੋ 2 ਮਿੰਟ ਤਾਂ ਨਾ ਖੜਨਾ ਨਹੀਂ ਹੈਗਾ ਜੀ ਔਰ ਕੱਲ ਨੂੰ ਇਹ ਹਾਦਸੇ ਦਾ ਸ਼ਿਕਾਰ ਹੁੰਦੇ ਆ ਪਰ ਪ੍ਰਸ਼ਾਸਨ ਨੂੰ ਦੋਸ਼ ਦਿੰਦੇ ਆ ਜੀ ਇਹ ਉਹਦੇ ਲੋਕ ਔਰ ਇੱਥੇ ਸੋ ਫਿਲਹਾਲ ਦੋਸਤੋ ਐਸੀ ਸਾਡੀ ਅੱਜ ਦੀ ਖਬਰ ਬਾਕੀ ਖਬਰਾਂ ਦੇ ਲਈ ਦੇਖਦੇ ਰਹੋ ਤੁਸੀਂ ਲਹਿਰ ਇੰਡੀਆ ਨਿਊਜ਼ ਕੈਮਰਾਮੈਨ ਗੁਰਪਾਲ ਸਿੰਘ ਦੇ ਨਾਲ ਮੈਂ ਸੰਜੀਵ ਕੁਮਾਰ ਲਹਿਰ ਇੰਡੀਆ ਨਿਊਜ਼ ਲੁਧਿਆਣਾ